ਦਿਆਨਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਭਵਿੱਖਬਾਣੀ ਕੀਤੀ ਹੈ ਕਿ ਆਈਐਮਡੀ ਦੀ ਰਿਪੋਰਟ ਮੁਤਾਬਕ 26 ਅਤੇ 27 ਤਰੀਕ ਨੂੰ ਸੂਬੇ ਭਾਰ ਵਿੱਚ ਬਰਸਾਤ ਹੋ ਸਕਦੀ ਹੈ ਅਤੇ ਇਸ ਦੇ ਨਾਲ ਹੀ ਤੇਜ਼ ਹਰੇਰੀ ਅਤੇ ਗਰਜ ਚਮਕ ਵੀ ਦੇਖਣ ਨੂੰ ਮਿਲ ਸਕਦੀ ਹੈ ਉਨ੍ਹਾਂ ਕਿਹਾ ਕਿ ਸੂਬੇ ਦੇ ਵਿੱਚ येलो ਅਲਰਟ ਜਾਰੀ ਕਰ ਦਿੱਤਾ ਗਿਆ ਜਿਸ ਲਈ ਕਿਸਾਨਾਂ ਨੂੰ ਵੀ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ بارش ਨੂੰ ਲੈ ਕੇ ਕਿਸ ਤਰੀਕੇ ਦਾ اپڈیٹ ਹੈਗਾ ਕਿਉਂਕਿ ਲਗਾਤਾਰ ਸਾਹਮਣੇ ਆ ਰਹੇ ਕੀ ਮੌਸਮ ਦੇ ਵਿੱਚ ਬਦਲਾਵ ਦਿਖਣ ਨੂੰ ਮਿਲੇਗਾ جی ਅਸੀਂ ਇਸ ਵਾਰ ਹੀ ਦੇਖਿਆ ਕਿ ਡਬਲਿਊ ਡੀ ਸਿਸਟਮ ਜਿਹੜਾ ਮਾਰਚ ਔਰ اپریل ਦੇ ਮਹੀਨੇ ਦੇ ਵਿੱਚ ਕਾਫੀ ਫ੍ਰੀਕਵੈਂਟਲੀ ਇਹਦੀ ਡਿਵੈਲਪਮੈਂਟ ਹੋਈ ਹੈ ਔਰ ਹੁਣ ਵੀ ਜਿਹੜਾ ਏਡਬਲ ਵੀ ਸਿਸਟਮ ਦਾ ਇਫੈਕਟ ਆਨ ਬਾਰੇ ਦਿਨਾਂ ਵਿੱਚ ਐਕਸਪੈਕਟਡ ਹੈ ਸੋ ਇਹਦੇ ਕਰਕੇ 26 ਔਰ 27 ਤਰੀਕ ਨੂੰ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ ਤੇਜ਼ ਹਵਾਵਾਂ ਲਗਭਗ 40 ਤੋਂ 50 ਕਿਲੋਮੀਟਰ ਪ੍ਰਤੀ ਕੰਟਾ ਦੀ ਰਫ਼ਤਾਰ ਨਾਲ ਚੱਲ ਸਕਦੀਆਂ ਨੇ ਔਰ ਇਹਦੇ ਤੋਂ ਬਿਨਾਂ ਲਾਈਟਨਿੰਗ ਥੰਡਰ ਸ਼ਾਵਰਸ ਔਰ ਕਿਤੇ ਕਿਤੇ ਜਿਹੜੀ ਗੜੇ ਮਾਰਵੀ ਹੋ ਸਕਦੀ ਹੈ ਮੈਨੂੰ ਕੀ ਲੱਗਦਾ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀ ਰਾਹਤ ਹੈ ਜਾਂ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਬਚਾਅ ਕਰ ਸਕਦੇ ਜੀ ਜੇ ਜਿਸ ਤਰ੍ਹਾਂ ਆਪਾਂ ਡਿਸਕਸ ਕਰ ਰਹੇ ਹਾਂ ਕਿ ਵਾਯੂਮੰਡ ਸਿਸਟਮ ਕਾਫੀ ਡਿਵੈਲਪ ਹੋਏ ਨੇ ਜੇ ਆਪਾਂ ਟੈਂਪਰੇਚਰ ਦੀ ਗੱਲ ਕਰੀ ਤਾਂ ਟੈਂਪਰੇਚਰ ਇਸ ਵਾਰੀ ਜਿਹੜਾ ਨੀਅਰ ਨਾਰਮਲ ਰਿਹਾ ਬਹੁਤ ਰਾਈਜ਼ ਟੈਂਪਰੇਚਰ ਦੇ ਵਿੱਚ ਅਬਜ਼ਰਵ ਅਸੀਂ ਨਹੀਂ ਕੀਤਾ ਜਿਵੇਂ ਕੱਲ ਦਾ ਜੋ ਮੈਕਸਿਮਮ ਟੈਂਪਰੇਚਰ 36 ਡਿਗਰੀ ਸੈਂਟੀਗ੍ਰੇਡ ਲੁਧਿਆਣਾ ਦੇ ਵਿੱਚ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 37 ਡਿਗਰੀ ਸੈਂਟੀਗ੍ਰੇਡ ਸੀ ਸੋ ਲਗਭਗ 1 ਡਿਗਰੀ ਸੈਂਟੀਗ੍ਰੇਡ ਦਾ ਨਾਰਮਲ ਤੋਂ ਨੀਚੇ ਰਿਹਾ ਉਸੇ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 18.6 ਡ ਜਦੋਂ ਕਿ ਅੱਜ ਦਾ ਨਾਰਮਲ ਮਿਨਿਮਮ ਟੈਂਪਰੇਚਰ 19.5 ਡਿਗਰੀ ਸੈਂਟੀਗ੍ਰੇਡ ਹੈ ਸੋ ਇਹ ਵੀ ਲਗਭਗ ਪੁਆਇੰਟ 9 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਪੋਰਟ ਕੀਤਾ ਗਿਆ ਸੋ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਟੈਂਪਰੇਚਰ ਕੰਡੀਸ਼ਨਜ਼ ਨੀਅਰ ਨਾਰਮਲੀ ਰਹੀਆਂ ਨੇ ਬਟ ਕਿਉਂਕਿ ਡਬਲਯੂਡੀ ਸਿਸਟਮ ਦਾ ਇਫੈਕਟ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ 26 ਔਰ 27 ਤਰੀਕ ਨੂੰ ਖਾਸ ਕਰਕੇ ਪੰਜਾਬ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਲਾਈਟ ਟੂ ਮੋਡਰੇਟ ਗ੍ਰੇਨ ਲਾਈਟਨਿੰਗ ਔਰ ਥੰਡਰ ਸ਼ਾਵਰਸ ਹੋ ਸਕਦੇ ਨੇ 28 ਨੂੰ ਕਿਤੇ ਕਿਤੇ ਹੋ ਸਕਦੇ ਨੇ ਸੋ ਇਹਦੇ ਮੱਦੇ ਨਜ਼ਰ ਅਸੀਂ ਫਾਰਮਰਸ ਨੂੰ ਹੀ ਸਲਾਹ ਦੇ ਸਕਦੇ ਹਾਂ ਕਿਉਂਕਿ ਜਿਹੜੀ wheat crop ਦੀ ਹਾਰਵੈਸਟਿੰਗ ਹੁਣ ਚੱਲ ਰਹੀ ਹੈਗੀ ਆ ਸੋ ਉਹਨਾਂ ਨੂੰ ਜਿਹੜਾ ਹਾਰਵੈਸਟਿੰਗ ਇਹ ਵਾਲੀਆਂ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨਾ ਚਾਹੀਦਾ ਔਰ ਸੈਕੰਡਲੀ ਉਹਨਾਂ ਨੂੰ ਪ੍ਰੋਡਿਊਸ ਨੂੰ ਜ਼ਰੂਰ ਨਾਲ ਦੀ ਨਾਲ ਸੰਭਾਲ ਲੈਣਾ ਚਾਹੀ ਤਾਂ ਕਿ ਜਿਹੜੀਆਂ ਇਹ ਵਾਲੀਆਂ ਵੈਦਰ ਕੰਡੀਸ਼ਨਸ ਨੇ ਇਹਨਾਂ ਤੋਂ ਪ੍ਰੋਡਿਊਸ ਦਾ ਕੋਈ ਨੁਕਸਾਨ ਨਾ ਹੋਵੇ ਕਿ ਲੱਗਦਾ ਮੈਮ ਜਿਸ ਤਰੀਕੇ ਨਾਲ ਬਾੜੀਆਂ ਦਾ ਸਿੱਧਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਿ ਕਿਸਾਨਾਂ ਲਈ ਬੜੀ ਕਾਣਕ ਹੈ ਉਹ ਵੱਡੀ ਗਈ ਹੈ ਤਾਂ ਉਸ ਨੂੰ ਸੰਭਾਲਣੀ ਜ਼ਰੂਰੀ ਹੈ। ਬਿਲਕੁਲ ਜੀ ਕਿਉਂਕਿ ਜਿਹੜੀਆਂ 26 27 ਸਪੈਸ਼ਲੀ ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਜਿਹੜੀਆਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਲਾਈਟ ਟੂ ਮੋਡਰੇਟ ਬਾਰਿਸ਼ ਵੀ ਹੋ ਸਕਦੀ ਹੈ ਗਰਜ ਚਮਕ ਵੀ ਹੋ ਸਕਦੀ ਹੈ। ਸੋ ਫਾਰਮਰਸ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਉਹਨਾਂ ਨੂੰ ਪ੍ਰੋਡਿਊਸ ਜ਼ਰੂਰ ਨਾਲ ਦੀ ਨਾਲ ਸੰਭਾਲ ਲੈਣੀ ਚਾਹੀਦੀ ਹੈ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ। ਕੋਈ ਰਿਪੋਰਟ ਬਣ ਸਕੀ ਲੱਗਦੀ ਹੈ। ਅਨੇਜੇ ਰਿਕਾਰਡ ਇਸ ਤਰ੍ਹਾਂ ਦਾ ਕੋਈ ਨਹੀਂ ਦਰਜ ਕੀਤਾ ਗਿਆ ਬਟ ਆਈਐਮਡੀ ਵੱਲੋਂ 26 ਔਰ 27 ਤਰੀਕ ਵਾਸਤੇ ਜਿਹੜਾ ਅਲਰਟਸ ਜੂਰ ਜਾਰੀ ਕੀਤਾ ਗਿਆ 26 ਤਰੀਕ ਨੂੰ ਜਿਹੜਾ yellow alert ਪੰਜਾਬ ਦੇ ਵਿੱਚ ਆਲਮੋਸਟ ਸਾਰੇ ਡਿਸਟ੍ਰਿਕਟਸ ਵਾਸਤੇ ਹੈ ਔਰ 27 ਤਰੀਕ ਨੂੰ ਜਿਹੜੇ ਕੁਝ ਨਰਥਰਨ ਡਿਸਟ੍ਰਿਕਟਸ ਨੇ ਉਹਨਾਂ ਵਾਸਤੇ orange alert ਵੀ ਹੈ ਸੋ ਇਹਨਾਂ ਦਿਨਾਂ ਵਿੱਚ ਫਾਰਮਰਸ ਨੂੰ ਜ਼ਰੂਰ ਖਾਸ ਧਿਆਨ ਰੱਖਣਾ ਚਾਹੀਦਾ ਕਿ ਜਿਹੜਾ ਹਾਰਵੈਸਟਿੰਗ ਇਹਨੂੰ ਧਿਆਨ ਵਿੱਚ ਰੱਖ ਕੇ ਕਰਨ ਔਰ ਪ੍ਰੋਡਿਊਸਿੰਗ ਨਾਲ ਨਾਲ ਸੰਭਾਲ ਲੈ। ਇੱਕ ਤੋਂ ਬਾਅਦ ਮੈਂ ਮੌਸਮ ਸਾਫ ਹੈ ਗਰਮੀ ਦੀ ਦਾ ਤਰਕੋਬ ਸਿੱਖਣ ਮੈਜਰ ਹੈ। ਜੀ ਫਿਲਹਾਲ 28 ਤਰੀਕ ਤੱਕ ਤਾਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਐਕਸਪੈਕਟਿਡ ਨੇ ਔਰ 30 ਤਰੀਕ ਨੂੰ ਫੇਰ ਥੋੜੀ ਜੀ ਡਿਵੈਲਪਮੈਂਟ ਸਾਨੂੰ ਅਸੀਂ ਪਿੱਛੇ ਦੇਖ ਰਹੇ ਹੈਗੇ। ਸੋ ਹਲੇ ਲੱਗਦਾ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। 28 ਨੂੰ ਘਟ ਹੋਣਗੀਆਂ 26 27 ਨੂੰ ਇੰਟੈਂਸਿਟੀ ਜ਼ਿਆਦਾ 28 ਨੂੰ ਘਟ 29 ਨੂੰ ਕਲੀਅਰ ਹੈ 30 ਤਰੀਕ ਨੂੰ ਫੇਰ ਥੋੜੀ ਡਿਵੈਲਪਮੈਂਟ ਜਿਹੜੀ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ